ਨਮਸਕਾਰ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਘਲੌੜੀ ਗੇਟ ਖੇਤਰ 'ਚ ਬਣੇ ਕੂੜੇ ਦੇ ਡੰਪ ਦੇ ਉੱਤੇ। ਦੋਸਤੋ, ਇਹ ਕੂੜੇ ਦਾ ਡੰਪ ਕੋਈ ਅੱਜ, ਕੱਲ੍ਹ ਜਾਂ ਪਰਸੋਂ ਦਾ ਨਹੀਂ, ਬਲਕਿ 50 ਤੋਂ 60 ਸਾਲ ਤੋਂ ਵੀ ਪੁਰਾਣਾ ਹੈ, ਜਿਸ ਨੂੰ ਚੁੱਕਣ ਲਈ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਵੱਲੋਂ ਕਈ ਤਰ੍ਹਾਂ ਦੀਆਂ ਕੋਸ਼ਿਸ਼ਾਂ ਸਮੇਂ-ਸਮੇਂ ਤੇ ਕੀਤੀਆਂ ਜਾਂਦੀਆਂ ਰਹੀਆਂ ਹਨ, ਪਰ ਕੋਈ ਵੀ ਪਾਰਟੀ ਅੱਜ ਤੱਕ ਇਸ ਕੂੜੇ ਦੇ ਢੇਰ ਨੂੰ ਚੁੱਕਣ ਵਿੱਚ ਕਾਮਯਾਬ ਨਹੀਂ ਹੋ ਸਕੀ ਹੈ, ਜਿਸ ਪਿੱਛੇ ਮੁੱਖ ਕਾਰਨ ਇਹੀ ਵੀ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੀ ਇਸ ਨੂੰ ਚੁੱਕਣ ਵਿੱਚ ਕੋਈ ਖਾਸ ਦਿਲਚਸਪੀ ਹੀ ਨਹੀਂ ਹੈ। ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਸਮੇਂ ਵਿੱਚ ਇਸ ਕੂੜੇ ਦੇ ਢੇਰ ਨੂੰ ਚੁੱਕਣ ਲਈ ਸਾਹਮਣੇ ਦਿਖਾਈ ਦੇ ਰਿਹਾ ਇਹ ਪ੍ਰੋਜੈਕਟ ਵੀ ਲਗਾਇਆ ਗਿਆ ਸੀ ਅਤੇ ਇਸ ਪ੍ਰੋਜੈਕਟ ਤਹਿਤ ਇਸ ਕੂੜੇ ਦੇ ਢੇਰ ਨੂੰ ਕਾਫੀ ਹੱਦ ਤੱਕ ਚੁੱਕ ਵੀ ਲਿਆ ਗਿਆ ਸੀ। ਲੇਕਿਨ ਉਸ ਤੋਂ ਬਾਅਦ ਜਿਵੇਂ ਹੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਦਲੀ ਅਤੇ ਕੁਝ ਮਹੀਨਿਆਂ ਲਈ ਚੰਨੀ ਸਰਕਾਰ ਆਈ ਅਤੇ ਫਿਰ ਇਲੈਕਸ਼ਨ ਹੋਈਆਂ ਅਤੇ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਜਦੋਂ ਕਿ ਜਨਤਾ ਨੇ ਪੂਰਾ ਸਹਿਯੋਗ ਦਿੰਦੇ ਹੋਏ ਪਾਰਟੀ ਨੂੰ 92 ਐਮਐਲਏ ਦਿੱਤੇ, ਤਾਂ ਕਿ ਇਹ ਬਾਕੀ ਪਾਰਟੀਆਂ ਵਾਂਗ ਘਟੀਆ ਰਾਜਨੀਤੀ ਨਾ ਕਰ ਸਕੇ ਅਤੇ ਲੋਕਾਂ ਦੀ ਹਿਤੈਸ਼ੀ ਹੋ ਸਕੇ, ਕਿਉਂਕਿ ਇਸ ਨੇ ਆਪਣਾ ਨਾਮ ਆਮ ਆਦਮੀ ਦੇ ਨਾਮ ਤੇ ਆਮ ਆਦਮੀ ਪਾਰਟੀ ਰੱਖਿਆ ਹੋਇਆ ਹੈ। ਪਰ ਹਾਲਾਤ ਉੱਥੇ ਦੇ ਉੱਥੇ ਹੀ ਹਨ। ਉਲਟਾ ਇਹ ਹੋ ਰਿਹਾ ਹੈ ਕਿ ਇਸ ਪਾਰਟੀ ਦੀ ਸਰਕਾਰ ਦੇ ਸਮੇਂ ਵਿੱਚ ਕੂੜੇ ਦਾ ਢੇਰ ਘਟਣਾ ਤਾਂ ਬਹੁਤ ਦੂਰ ਦੀ ਗੱਲ, ਵੱਧਦਾ ਹੀ ਚਲਿਆ ਜਾ ਰਿਹਾ ਹੈ ਅਤੇ ਹੁਣ ਸੜਕ ਤੇ ਵੀ ਆਉਣ ਨੂੰ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹੈ, ਜਿਸ ਲਈ ਕੋਈ ਵੀ ਕਦਮ ਮੌਜੂਦਾ ਸਰਕਾਰ ਵੱਲੋਂ ਨਹੀਂ ਚੁੱਕਿਆ ਜਾ ਰਿਹਾ। ਹਾਂ, ਇੰਨਾ ਜ਼ਰੂਰ ਹੈ ਕਿ ਜਦੋਂ ਇਸ ਕੂੜੇ ਦੇ ਢੇਰ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਕੁਝ ਗੈਰ ਸਮਾਜਿਕ ਅਨਸਰਾਂ ਵੱਲੋਂ, ਤਾਂ ਰਾਜਨੀਤੀ ਕਰਨ ਲਈ ਆਮ ਆਦਮੀ ਪਾਰਟੀ ਅਤੇ ਹੋਰ ਪਾਰਟੀ ਦੀਆਂ ਸਰਕਾਰਾਂ ਦੇ ਬੰਦੇ ਇੱਥੇ ਆ ਜਾਂਦੇ ਹਨ ਅਤੇ ਰਾਜਨੀਤੀ ਕਰਕੇ ਵਾਪਸ ਚਲੇ ਜਾਂਦੇ ਹਨ, ਕਿਉਂਕਿ ਮੌਜੂਦਾ ਸਰਕਾਰ ਤਾਂ ਇਹ ਸਮਝਦੀ ਹੈ ਕਿ ਰਾਜਨੀਤੀ ਕਰਨਾ ਮੌਜੂਦਾ ਸਮੇਂ ਵਿੱਚ ਉਸ ਦਾ ਆਪਣਾ ਹੱਕ ਹੈ, ਬਾਕੀ ਵਿਰੋਧੀ ਪਾਰਟੀਆਂ ਦੇ ਆਗੂਆਂ ਦਾ ਨਹੀਂ। ਸਮੱਸਿਆ ਕਿਹੋ ਜਿਹੀ ਵੀ ਹੋਵੇ, ਉਹਨੂੰ ਹੱਲ ਕੀਤਾ ਜਾ ਸਕਦਾ ਹੈ, ਪਰ ਜੇ ਹੱਲ ਕਰਨ ਦੀ ਨੀਅਤ ਹੋਵੇ ਤਾਂ। ਅੱਗ ਲਗਾਉਣ ਵੇਲੇ ਬਹੁਤ ਪਾਰਟੀਆਂ ਦੇ ਆਗੂ ਇੱਥੇ ਆਏ, ਵੀਡੀਓ ਬਣਾਈਆਂ, ਜਨਤਕ ਕੀਤੀਆਂ ਕਿ ਇਹ ਬਹੁਤ ਵੱਡੀ ਸਮੱਸਿਆ ਹੈ, ਇਹਦਾ ਹੱਲ ਮੌਜੂਦਾ ਸਰਕਾਰ ਵੱਲੋਂ ਨਹੀਂ ਕੀਤਾ ਜਾ ਰਿਹਾ। ਜਦੋਂ ਇਹਨਾਂ ਵੀਡੀਓਜ਼ ਨੂੰ ਦੇਖ ਕੇ ਮੌਜੂਦਾ ਪਾਰਟੀ ਦੇ ਬੰਦੇ, ਵਿਧਾਇਕ, ਐਮਪੀ ਕੌਂਸਲਰ, ਮੇਅਰ ਸਾਰੇ ਅਤੇ ਆਏ, ਕੈਬਨਿਟ ਮੰਤਰੀ ਤੱਕ ਇੱਥੇ ਆਏ, ਪਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕਰ ਸਕਿਆ। ਬਸ ਇੱਥੇ ਆ ਕੇ ਆਪਣੀ ਗੱਲਬਾਤ ਰੱਖ ਕੇ ਵਾਪਸ ਚਲੇ ਗਏ, ਕਿਉਂਕਿ ਉਹਨਾਂ ਨੇ ਤਾਂ ਹੁਣ ਆਪਣੇ ਖਾਣ ਕਮਾਣ ਵੱਲ ਧਿਆਨ ਦਿੱਤਾ ਹੋਇਆ ਹੈ, ਕਿਉਂਕਿ ਸਰਕਾਰ ਦੇ 3 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ। 2027 ਦੀ ਇਲੈਕਸ਼ਨ ਬਹੁਤ ਜ਼ਿਆਦਾ ਨੇੜੇ ਹੈ ਤੇ ਲੋਕਾਂ ਨੂੰ ਇਹ ਦਿਖਾਣਾ ਹੁੰਦਾ ਹੈ ਕਿ ਅਸੀਂ ਤੁਹਾਡੇ ਲਈ ਕੀ ਕੀ ਕੀਤਾ, ਕਿਉਂਕਿ ਉਹਨਾਂ ਨੂੰ ਲੋਕਾਂ ਦੇ ਸੁਭਾਅ ਬਾਰੇ ਚੰਗੀ ਤਰ੍ਹਾਂ ਪਤਾ ਲੱਗ ਚੁੱਕਿਆ ਹੈ ਕਿ ਲੋਕ ਸਵੇਰੇ ਥੱਪੜ ਮਾਰੋ ਅਤੇ ਸ਼ਾਮ ਨੂੰ ਉਸ ਦਾ ਅਸਰ ਭੁੱਲ ਜਾਂਦੇ ਹਨ ਤੇ ਸ਼ਾਮ ਨੂੰ ਕਹਿ ਦੋ, "ਕੋਈ ਗੱਲ ਨਹੀਂ ਭਾਈ, ਮੈਂ ਤੇਰੇ ਤੋਂ ਮਾਫੀ ਮੰਗਦਾ ਹਾਂ ਜੇ ਤੈਨੂੰ ਬੁਰਾ ਲੱਗਿਆ ਤਾਂ।" ਉਹ ਬੰਦਾ ਉਸ ਨੂੰ ਆਪਣੇ ਪਿਆਰੇ ਸੁਭਾਅ ਦੇ ਚਲਦੇ ਉਸ ਤਰ੍ਹਾਂ ਮਾਫ ਕਰ ਦਿੰਦਾ ਹੈ ਵੀ ਚਲੋ ਕੋਈ ਗੱਲ ਨਹੀਂ। ਤਾਂ ਪਾਰਟੀਆਂ ਨੂੰ ਲੋਕਾਂ ਦੇ ਪਏ ਇਸ ਸੁਭਾਅ ਦੇ ਚਲਦੇ ਹੁਣ ਆਦਤ ਪੈ ਗਈ ਹੈ ਕਿ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਆਪਣੀਆਂ ਚੰਮਦੀਆਂ ਚਲਾਓ ਅਤੇ ਜਦੋਂ ਜਾਣ ਦਾ ਸਮਾਂ ਨੇੜੇ ਆਉਂਦਾ ਹੈ ਤਾਂ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੋ ਜਾਓ, ਤਾਂ ਜੋ ਲੋਕਾਂ ਨੂੰ ਇਹ ਲੱਗ ਸਕੇ ਵੀ ਜੇ ਕੰਮ ਕੀਤੇ ਹਨ ਤਾਂ ਇਸੀ ਨੇ ਕੀਤੇ ਹਨ, ਬਾਕੀ ਕਿਸੇ ਨੇ ਵੀ ਨਹੀਂ ਕੀਤੇ ਹਨ। ਦੋਸਤੋ, ਇਹੋ ਜਿਹੀ ਜਨਤਕ ਹੋਰ ਸਮੱਸਿਆਵਾਂ ਲੈ ਕੇ ਤੁਹਾਡੇ ਨਾਲ ਸਮੇਂ-ਸਮੇਂ ਤੇ ਹਾਜ਼ਰ ਰਹਿਣ ਦੀ ਪੂਰੀ-ਪੂਰੀ ਕੋਸ਼ਿਸ਼ ਕਰਾਂਗਾ, ਤਾਂ ਜੋ ਲੋਕਾਂ ਦੀਆਂ ਸਮੱਸਿਆਵਾਂ ਹੱਲ ਹੋ ਸਕਣ, ਕਿਉਂਕਿ ਇਸ ਕੂੜੇ ਦੇ ਢੇਰ ਤੇ ਸਿਰਫ ਗੰਦਗੀ ਹੀ ਨਹੀਂ ਪਈ, ਇਸ ਤੋਂ ਬਹੁਤ ਜ਼ਿਆਦਾ ਖਤਰਨਾਕ ਬਦਬੂ ਉੱਠਦੀ ਹੈ ਅਤੇ ਜਦੋਂ ਅੱਗ ਲਗਾ ਦਿੱਤੀ ਜਾਂਦੀ ਹੈ ਜਾਂ ਮੀਂਹ ਪੈ ਜਾਂਦਾ ਹੈ, ਤੇਜ਼ ਹਵਾ ਚੱਲਣ ਤੇ ਇੰਨੀ ਜ਼ਿਆਦਾ ਖਤਰਨਾਕ ਗੈਸਾਂ ਅਤੇ ਬਦਬੂ ਉੱਠਦੀ ਹੈ ਕਿ ਲੋਕਾਂ ਦਾ ਜੀਣਾ ਮੁਸ਼ਕਲ ਹੋ ਜਾਂਦਾ ਹੈ। ਪਰ 50-60 ਸਾਲ ਤੋਂ ਉੱਪਰ ਰਹਿ ਰਹੇ ਆਲੇ ਦੁਆਲੇ ਦੇ ਲੋਕਾਂ ਨੂੰ ਤਾਂ ਹੁਣ ਇਹ ਬਦਬੂ ਇੱਕ ਤਰੀਕੇ ਦੀ ਮੁਫਤ ਵਿੱਚ ਪਰਫਿਊਮ ਦੇ ਤੌਰ ਤੇ ਹੀ ਮੁਹੱਈਆ ਕਰਾਈ ਜਾਂਦੀ ਹੈ, ਜਦੋਂ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਕੂੜੇ ਦੇ ਹੱਲ ਕਰੇ, ਨਾ ਕਿ ਇਸ ਵੱਲ ਝਾਕੇ ਰੱਖੇ। ਧੰਨਵਾਦ।